ਇਹਨਾਂ ਨੇ ਆਪਣੇ ਘੋੜਿਆਂ ਨੂੰ ਵੀ ਆਹੋ ਜਿਹੀ ਟ੍ਰੇਨਿੰਗ ਦਿੱਤੀ ਆ ਜਾਂਦਾ ਜਾਂਦਾ ਘੋੜਾ ਜੇ ਪਛੰਡਾ ਮਾਰੇ ਤੇ ਪਛੰਡੇ ਨਾਲ ਵੀ ਬੰਦਾ ਮਾਰ ਜਾਂਦਾ ਹੈ ਘੋੜੇ ਦੇ ਪੌੜ ਜੰਗੀ ਘੋੜੇ ਆ ਜਿਹੜੇ ਘੋੜੇ ਤੁਸੀਂ ਵੇਖਣ ਦੇ ਉਹ ਬਾਦਸ਼ਾਹ ਦੇ ਘੋੜੇ ਨੇ ਇੱਕ ਨੇ ਮੈਨੂੰ ਕਿਹਾ ਉਹ ਕਹਿੰਦਾ ਬਾਬਾ ਜੀ ਇੰਨੇ ਘੋੜੇ ਇਕੱਠੇ ਕੀਤੇ ਇੰਨੀਆਂ ਘੋੜੀਆਂ ਹੁੰਦੀਆਂ ਨੇ ਮौज ਲੱਗ ਜਾਣੀ ਮੈਂ ਕਿਹਾ ਵੀ ਬਹੁਤਾ ਸਿਆਣਾ ਕਹਿੰਦਾ ਮੱਝਾਂ ਵਗ੍ਹਾ ਰੱਖੋ ਮੈਂ ਕਿਹਾ ਮੱਝਾਂ ਤੇ ਚੜ ਕੇ ਜੰਗ ਲੜੀ ਸੁਣਿਆ ਕਦੀ ਮੈਂ ਕਹਾਂ ਵੀ ਇਹ ਉਹ ਘੋੜੇ ਨਹੀਂ ਜਿਹੜੇ ਪੱਠਿਆਂ ਤੇ ਲਾਈ ਦੇ ਰੇੜਿਆਂ 'ਚ ਜੋਈ ਦੇ ਪੰਛ ਦੇ ਨੇ ਉਹ ਕਹਿੰਦਾ ਉਹ ਕਿਵੇਂ ਮੈਂ ਕਹਾਂ ਵੀ ਜੰਗ ਦੇ ਮੈਦਾਨ 'ਚ ਇਕੱਲੇ ਸਿੰਘ ਸ਼ਹੀਦ ਨਹੀਂ ਸੀ ਹੁੰਦੇ ਨਾਲ ਘੋੜੇ ਵੀ ਸ਼ਹੀਦ ਹੁੰਦੇ ਰਹੇ ਇੱਥੋਂ ਤੱਕ ਤੇ ਜਦੋਂ ਸਾਹਮਣੇ ਕੋਈ ਜਰਨੈਲ ਆਇਆ ਉਹਦੇ ਹਥਿਆਰ ਵਿੱਚ ਤੇ ਆਪਣੀ ਢਾਲ ਦੇ ਵਿੱਚ ਧੌਣ ਘੋੜੇ ਦੀ ਆਉਂਦੀ ਆ ਕੋਈ ਵੀ ਅੱਗੋਂ ਵਾਰ ਆਇਆ ਪਹਿਲਾ ਘੋੜੇ ਨੇ ਵੱਜਣਾ ਆ ਅਸਵਾਰ ਦੇ ਫੇਰ ਵੱਜਦਾ ਆ ਤਾਂ ਘੋੜਾ ਜਾਨ ਪਾਈ ਆ ਉਹ ਆਪਣੇ ਸਵਾਰ ਦੀ ਜਾਨ ਆਪਣੀ ਜਾਨ ਦੇ ਉੱਤੇ ਰੱਖ ਕੇ ਬਚਾਉਂਦਾ ਹੈ ਜੇ ਕਿਹ ਸਵਾਰ ਦੇ ਕੁਝ ਵੀ ਹੋਵੇ ਪਹਿਲਾਂ ਘੋੜੇ ਦੇ ਸੱਟ ਵੱਜਦੀ ਆ ਫਿਰ ਘੋੜਾ ਜਿਹੜਾ ਆਪਣੀ ਜਾਨ ਆਪਣੇ ਸਵਾਰ ਲਈ ਕੁਰਬਾਨ ਕਰਦਾ ਆ ਬਾਜਾ ਵਾਲੇ ਪਾਸ਼ਾ ਦੇ ਪੰਥ ਲਈ ਜਿਨ੍ਹਾਂ ਘੋੜਿਆਂ ਨੇ ਸ਼ਹੀਦیاں ਪਾਈਆਂ ਅੱਜ ਉਹਨਾਂ ਦੀਆਂ ਵੀ ਮੌਜਾਂ ਲੱਗੀਆਂ ਕੋਈ ਟਾਈਮ ਹੀ ਜਦੋਂ ਮੁੱਠ ਛੋਲੇ ਖਾ ਕੇ ਟਾਈਮ ਲੰਘਦਾ ਸੀ ਅੱਜ ਭੰਡਾਰੀ ਇੰਨਿਆਂ ਵੀ ਪੋਟੇ ਮੁੱਕ ਜਾਣ ਪਦਾਰਥ ਨਾ ਮੁੱਕਣ ਐਵੇਂ ਖਾਲਸੇ ਦਾ ਲੋਹ ਲੰਗਰ ਤਪਦਾ ਹੈ ਤੇ ਇਹਨਾਂ ਘੋੜਿਆਂ ਨੂੰ ਵੀ ਸਤਗੁਰੂ ਨੇ ਮੌਜ ਲਈ ਹੋਈ ਆ ਜੰਗ ਦੇ ਮੈਦਾਨ 'ਚ ਜਿੰਨਾ ਬੱਚਾ ਆਪਣਾ ਕਰਨਾ ਉਹਨਾਂ ਆਪਣੇ ਘੋੜੇ ਦਾ ਵੀ ਕਰਨਾ ਤੇ ਜੰਗ ਦੇ ਮੈਦਾਨ 'ਚ ਕਿਸੇ ਦੀ ਬਾਹ ਵਢੀ ਗਈ ਕੋ ਲੱਕੋਂ ਵਢਿਆ ਗਿਆ ਕਿਸੇ ਦੀ ਲੱਤ ਵਢੀ ਗਈ ਕਈ ਤੇ ਇਹਦੇ ਬਲੀ ਹੁੰਦੇ ਨੇ ਅੱਧੇ ਵਢੇ ਵੀ ਲੜੀ ਤੁਰੇ ਜਾਂਦੇ ਨੇ ਪਰ ਕਈ ਕਮਜ਼ੋਰ ਦੇਣ ਵਾਲੇ ਜੇ ਮਾੜੀ ਦੀ ਬਾਹ ਵਢੀ ਗਈ ਚੀਕਾਂ ਚੁੱਕਾਂ ਮਾਰਦੇ ਡਿੱਗ ਪੈਂਦੇ ਉਹਨੂੰ ਕਿਸੇ ਨੇ ਚੁੱਕਣ ਥੋੜੀ ਆਉਣਾ ਫਿਰ ਇਹ ਮੇਰਾ ਸੱਜਣ ਮਿੱਤਰਾਂ ਲਾਂਬੇ ਲਾਂਬੇ ਲੁੰਬੇ ਕੋਈ ਨਹੀਂ ਕਰਦਾ ਜਿਹੜਾ ਘੋੜਾ ਆ ਉਤੋਂ ਦੀ ਲੰਘਿਆ ਬੰਦੇ ਉਤੋਂ ਦੀ ਲੰਘੇ ਕਈ ਤੇ ਮਿੱਧ ਮਿੱਧ ਕੇ ਮਰਦੇ ਨੇ ਭਾਂਦ ਭਾਂਦ ਦੀਆਂ ਚੀਕਾਂ ਕਿਦੇ ਮਾਰਨ ਵਾਲਿਆਂ ਨੇ ਚੀਕਾਂ ਤੇ ਕਿਦੇ ਵਿਲਕਣ ਵਾਲਿਆਂ ਨੇ ਚੀਕਾਂ ਤਾਂ ਬਾਖਾ ਕਹਿੰਦੇ ਨੇ ਜੰਗ ਦਾ ਦੇ ਨਾਂ ਲੈਣਾ ਵੀ ਮੜ ਆਇਆ ਪਰ ਜਦੋਂ ਕੋਈ ਹੱਦੋਂ ਵੱਧ ਜੇ ਤੁੰਕਾਰ ਆਜ ਹਮ ਹਿਲਦੇ ਦਰ ਗੁਜਸਤ ਹਲਾਲਸਤ ਬੁਰਦਨ ਬਾਖਾ ਮਸ਼ੀਰ ਦਸਤ ਇਹਨੇ ਜਦੋਂ ਸਾਰੇ ਹਿੱਲੇ ਵਸੀਲੇ ਮੋਕੀ ਜਾਣ ਫਿਰ ਕੁਰਪਾਨ ਵੀ ਇੱਕ ਹਿੱਲਾ ਹੀ ਹੁੰਦਾ